ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ। ਉੱਥੇ ਹੀ Congress ਪਾਰਟੀ ਦੇ ਵਿੱਚ ਜੋ ਧੜੇਬੰਦੀ ਦੀਆਂ ਖਬਰਾਂ ਆ ਰਹੀਆਂ ਸਨ, ਉਸ ਨੂੰ ਲੈ ਕੇ ਪਹਿਲਾਂ ਹੀ ਹਾਈਕਮਾਂਡ ਕਾਫੀ ਚਿੰਤਤ ਸੀ। ਪਰ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ, ਜੋ ਇੰਨੀ ਦਿਨੀ ਲਗਾਤਾਰ ਪੰਜਾਬ ਦੇ ਦੌਰਿਆਂ ਤੇ ਰਹੇ ਹੈ, ਜੀ ਰਾਮ ਜੀ ਬਿੱਲ ਜਿਹੜਾ ਸੰਸਦ ਵੱਲੋਂ, ਕੇਂਦਰ ਸਰਕਾਰ ਵੱਲੋਂ ਸੰਸਦ 'ਚ ਪਾਸ ਕਰ ਦਿੱਤਾ ਗਿਆ ਹੈ, ਉਸਨੇ ਮਨਰੇਗਾ ਦੀ ਜਗ੍ਹਾ ਲੈਣੀ ਹੈ, ਜਿਸ ਨੂੰ ਲੈ ਕੇ ਭਾਰਤ ਭਰ ਦੇ ਵਿੱਚ ਜਿੱਥੇ-ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹਨ, ਉਹਨਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਹੋਏ ਹੈ, ਕਿਉਂਕਿ ਇਸ ਬਿੱਲ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਰਾਜ ਸਰਕਾਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਬੋਝ ਵਧਾ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਰਾਜ ਰਾਜ ਸਰਕਾਰਾਂ ਉਹਨਾਂ ਦੇ ਖਜ਼ਾਨੇ ਦੇ ਵਿੱਚ ਪਹਿਲਾਂ ਹੀ ਕਮੀਆਂ ਹੁੰਦੀਆਂ, ਕਮੀਆਂ ਭਾਵ ਪੈਸੇ ਦੀ ਕਮੀ ਦੇਖਣ ਨੂੰ ਮਿਲਦੀ ਹੈ, ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਪਰ ਜੇਕਰ ਮਨਰੇਗਾ ਜੋ ਹਟਾ ਕੇ ਜੀ ਰਾਮ ਜੀ ਬਿੱਲ ਪਾਸ ਕੀਤਾ ਹੈ, ਇਸ ਦੇ ਵਿੱਚ ਜਿਹੜੀ ਸੱਠ ਚਾਲੀ ਦੀ ਰੇਸ਼ੋ ਸੈਂਟਰ ਸਰਕਾਰ ਵੱਲੋਂ ਵਧਾਈ ਗਈ ਹੈ, ਉਸ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਇਸ ਕਰਕੇ ਹੋਏ ਹੈ ਕਿ ਰਾਜਾਂ 'ਤੇ ਆਉਣ ਵਾਲੇ ਸਮੇਂ ਦੇ ਵਿੱਚ ਵਿੱਤੀ ਬੋਝ ਹੋਰ ਵਧੇਗਾ ਔਰ ਹੋਰ ਕਰਜ਼ੇ ਦੇ ਵਿੱਚ ਜਾਣਗੇ ਰਾਜ ਸਰਕਾਰਾਂ। ਇਸ ਨੂੰ ਲੈ ਕੇ ਬੇਸ਼ੱਕ Congress ਪਾਰਟੀ ਵੱਲੋਂ ਵੀ ਵਿਰੋਧ ਪ੍ਰਦਰਸ਼ਨ ਕੀਤੇ ਗਏ ਹੈ। ਉੱਥੇ ਹੀ ਭੂਪੇਸ਼ ਬਘੇਲ ਵੱਲੋਂ ਜੋ ਇਹ ਐਲਾਨ ਕੀਤਾ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬਿਨਾਂ ਮੁੱਖ ਮੰਤਰੀ ਦੇ ਚਿਹਰੇ ਤੋਂ Congress ਪਾਰਟੀ ਚੋਣਾਂ ਲੜੇਗੀ, ਇੱਕ ਵਾਰ ਫਿਰ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਪੰਜਾਬ ਦੀ Congress ਲੀਡਰਸ਼ਿਪ ਦੇ ਲਈ। ਪੰਜਾਬ ਵਿਚਲੀ ਪੰਜਾਬ Congress ਵਿਚਲੀ ਧੜੇਬੰਦੀ ਪਾਰਟੀ ਹਾਈਕਮਾਨ ਨੂੰ ਲਗਾਤਾਰ ਪਰੇਸ਼ਾਨੀ ਦੇ ਰਹੀ ਹੈ। ਹਾਈਕਮਾਨ ਵੱਲੋਂ ਨਵੀਂ ਜੀ ਰਾਮ ਜੀ ਯੋਜਨਾ ਦੇ ਵਿਰੋਧ ਦੇ ਪ੍ਰੋਗਰਾਮ ਦੌਰਾਨ ਸੂਬੇ ਵਿੱਚ ਪਾਰਟੀਆਂ ਦੀਆਂ ਰੈਲੀਆਂ ਤਾਂ ਪ੍ਰਭਾਵਸ਼ਾਲੀ ਰਹੀਆਂ ਅਤੇ ਇਹਨਾਂ 'ਚ ਪਾਰਟੀ ਵੱਲੋਂ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਵੀ ਹਾਜ਼ਰ ਰਹੇ, ਪਰ ਪਾਰਟੀ ਵਿਚਲੀ ਧੜੇਬੰਦੀ ਇਹਨਾਂ ਪ੍ਰੋਗਰਾਮਾਂ 'ਚ ਮਹਿਸੂਸ ਹੁੰਦੀ ਰਹੀ ਹੈ। ਪਾਰਟੀ ਹਾਈਕਮਾਨ ਦੇ ਇਸ਼ਾਰੇ ਸੂਬੇ ਦੇ ਬਹੁਤੇ ਸੀਨੀਅਰ ਆਗੂਆਂ ਵੱਲੋਂ ਆਉਂਦੀਆਂ ਵਿਧਾਨ ਸਭਾ ਚੋਣਾਂ ਮੁੱਖ ਮੰਤਰੀ ਦਾ ਚਿਹਰਾ ਐਲਾਨਣ ਤੋਂ ਬਿਨਾਂ ਹੀ ਲੜਨ ਤੇ ਜਿੱਤਣ ਦਾ ਅਹਿਦ ਵੀ ਲਿਆ ਗਿਆ ਤੇ ਭੂਪੇਸ਼ ਬਘੇਲ ਵੱਲੋਂ ਦਿੱਤਾ ਇਹ ਬਿਆਨ ਵੀ ਚਰਚਾ 'ਚ ਰਿਹਾ ਕਿ ਪੰਜਾਬ 'ਚ ਜਾਤੀਵਾਦ ਦੀ ਰਾਜਨੀਤੀ ਨੂੰ ਪਸੰਦ ਨਹੀਂ ਕੀਤਾ ਜਾਂਦਾ ਅਤੇ ਪਾਰਟੀ ਸੂਬੇ ਵਿੱਚ ਜਾਤੀਵਾਦ ਤੋਂ ਉੱਪਰ ਉੱਠ ਕੇ ਫੈਸਲੇ ਲਵੇਗੀ। ਪਾਰਟੀ ਹਲਕਿਆਂ ਵਿੱਚ ਇਹ ਵੀ ਚਰਚੇ ਰਹੇ ਕਿ ਇਹ ਬਿਆਨ ਸ਼ਾਇਦ ਦਲਿਤ ਆਗੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਸੰਬੰਧੀ ਪਾਰਟੀ ਅੰਦਰ ਹੋ ਰਹੀ ਘੁਸਰ-ਮੁਸਰ ਕਾਰਨ ਦਿੱਤਾ ਗਿਆ ਹੈ। ਪਾਰਟੀ ਅੰਦਰ ਚਰਚਾ ਇਹ ਵੀ ਹੈ ਕਿ ਕੁਝ ਆਗੂਆਂ ਵੱਲੋਂ ਪਾਰਟੀ ਅੰਦਰ ਇੱਕ ਦਸਤਖਤੀ ਮੁਹਿੰਮ ਵੀ ਚਲਾਈ ਜਾ ਰਹੀ ਹੈ, ਜਿਸ ਦਾ ਮੰਤਵ ਆਉਂਦੀਆਂ ਵਿਧਾਨ ਸਭਾ ਚੋਣਾਂ ਵਿੱਚ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਚਿਹਰੇ ਵਜੋਂ ਪੇਸ਼ ਕੀਤਾ ਜਾਣਾ ਹੈ। ਮਨਰੇਗਾ ਯੋਜਨਾ ਦਾ ਰੂਪ ਬਦਲਣ ਦੇ ਵਿਰੋਧ 'ਚ ਸੂਬਾ Congress ਵੱਲੋਂ ਕੀਤੀਆਂ ਗਈਆਂ ਅੱਠ ਰੈਲੀਆਂ 'ਚੋਂ ਚੰਨੀ ਨੇ ਕੇਵਲ ਆਖਰੀ ਰੈਲੀ ਵਿੱਚ ਹੀ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਦੇ ਵਿਰੋਧੀ ਇਸ ਨੂੰ ਵੀ ਮੁੱਦਾ ਬਣਾਉਂਦੇ ਰਹੇ ਹੈ। ਪਰ ਚਰਨਜੀਤ ਸਿੰਘ ਚੰਨੀ ਵੱਲੋਂ ਇਹਨਾਂ ਰੈਲੀਆਂ ਵਿੱਚੋਂ ਗੈਰ ਹਾਜ਼ਰੀ ਸੰਬੰਧੀ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ। ਗੁਆਂਢੀ ਰਾਜ ਹਰਿਆਣਾ 'ਚ Congress ਜਿਵੇਂ ਕੇਵਲ ਧੜੇਬੰਦੀ ਕਾਰਨ ਹੀ ਤਕਰੀਬਨ ਜਿੱਤੀ ਹੋਈ ਬਾਜੀ ਹਾਰ ਗਈ ਸੀ, ਹੁਣ ਪਾਰਟੀ ਹਾਈਕਮਾਨ ਪੰਜਾਬ ਵਿੱਚ ਅਜਿਹੀ ਗਲਤੀ ਦੁਹਰਾਉਣਾ ਨਹੀਂ ਚਾਹੁੰਦੀ। ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਪਾਰਟੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਕੇਵਲ ਬੋਲਣ ਲਈ ਸਮਾਂ ਨਾ ਦਿੱਤੇ ਜਾਣ ਦੇ ਵਿਰੋਧ ਕਾਰਨ ਜਬਰੀ ਸਦਨ ਵਿੱਚੋਂ ਕੱਢਿਆ ਗਿਆ, ਪਰ ਪਾਰਟੀ ਵੱਲੋਂ ਇਸ ਕਾਰਵਾਈ ਦਾ ਵਿਰੋਧ ਨਾ ਹੋਣ ਅਤੇ ਕਈ ਵਾਰ ਵਿਰੋਧੀ ਧਿਰ ਦੇ ਆਗੂ ਦਾ ਵੀ ਪਾਰਟੀ ਵਿਧਾਇਕਾਂ ਵੱਲੋਂ ਸਾਥ ਨਾ ਦਿੱਤੇ ਜਾਣਾ ਪਾਰਟੀ ਵਿਚਲੀ ਅਨੁਸ਼ਾਸਨਹੀਨਤਾ ਤੇ ਧੜੇਬੰਦੀ ਨੂੰ ਜਨਤਕ ਕਰਦਾ ਹੈ, ਜਿਸ ਦਾ ਪਾਰਟੀ ਹਾਈਕਮਾਨ ਨੂੰ ਜਿਸ ਦਾ ਪਾਰਟੀ ਹਾਈਕਮਾਨ ਬਕਾਇਦਾ ਨੋਟਿਸ ਲੈ ਰਹੀ ਹੈ। ਪਾਰਟੀ ਸੂਤਰਾਂ ਦਾ ਕਹਿਣਾ ਹੈ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਹਾਈਕਮਾਨ ਸੂਬਾ ਯੂਨਿਟ ਦਾ ਪੁਨਰਗਠਨ ਵੀ ਕਰਨਾ ਚਾਹੁੰਦੀ ਹੈ, ਪਰ ਇਹ ਵੀ ਇਕੱਤੀ ਮਾਰਚ ਤੋਂ ਬਾਅਦ ਹੀ ਸੰਭਵ ਹੋਵੇਗਾ। ਇਹਨਾਂ ਸੂਤਰਾਂ ਦਾ ਕਹਿਣਾ ਹੈ ਕਿ ਪਾਰਟੀ ਇਸ ਵਾਰ ਚੋਣਾਂ ਲਈ ਪੈਂਤੀ ਤੋਂ ਚਾਲੀ ਹਲਕਿਆਂ ਤੋਂ ਨਵੇਂ ਚਿਹਰੇ ਵੀ ਪੇਸ਼ ਕਰਨਾ ਚਾਹੁੰਦੀ ਹੈ, ਕਿਉਂਕਿ ਇਹਨਾਂ ਹਲਕਿਆਂ ਤੋਂ ਪੁਰਾਣੇ ਪਾਰਟੀ ਉਮੀਦਵਾਰ ਮੈਦਾਨ ਤੋਂ ਹਟ ਚੁੱਕੇ ਹੈ। ਸੂਚਨਾ ਅਨੁਸਾਰ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ, ਜੋ ਕਿ ਸੂਬੇ ਲਈ ਕਾਫੀ ਸਮਾਂ ਦੇ ਰਹੇ ਹਨ, ਉਹ ਵੀ ਹੇਠਲੇ ਪੱਧਰ ਤੇ ਪਾਰਟੀ ਦੇ ਹਲਕਾ ਇੰਚਾਰਜਾਂ, ਉਮੀਦਵਾਰਾਂ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਕਾਰਗੁਜ਼ਾਰੀ ਦਾ ਪਤਾ ਲਗਾਉਣ ਅਤੇ ਰਿਪੋਰਟ ਦੇਣ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ, ਜਿਸ ਨੂੰ ਸੂਬਾ ਯੂਨਿਟ ਦੇ ਪੁਨਰਗਠਨ ਮੌਕੇ ਧਿਆਨ ਵਿੱਚ ਰੱਖਿਆ ਜਾਏਗਾ। ਪਰ ਸਮਝਿਆ ਜਾਂਦਾ ਹੈ ਕਿ Congress ਵੱਲੋਂ ਪੰਜਾਬ 'ਚ ਚੋਣ ਮੁਹਿੰਮ ਦਾ ਆਗਾਜ਼ ਜਥੇਬੰਦਕ ਢਾਂਚੇ ਦੇ ਪੁਨਰਗਠਨ ਤੋਂ ਬਾਅਦ ਹੀ ਸੰਭਵ ਹੋਵੇਗਾ, ਜੋ ਕਿ ਅੰਦਾਜ਼ਨ ਇਕੱਤੀ ਮਾਰਚ ਤੋਂ ਬਾਅਦ ਇਸ ਦਾ ਪੁਨਰਗਠਨ ਕੀਤਾ ਜਾ ਸਕਦਾ ਹੈ। ਧੰਨਵਾਦ।